ਉਸ ਤੋਂ ਬਾਅਦ ਵੇਖਾਂਗੇ ਪਹਿਲੇ।
ਆਹ ਵਲੌਗ ਤੋਂ ਬਾਅਦ ਆਪਾਂ ਸਟੋਰੀ ਬੇਸ ਪਾਵਾਂਗੇ।
ਹਾਂ, ਫੇਰ ਵਲੌਗ ਪਾਵਾਂਗੇ।
ਫਿਰ ਉਸ ਤੋਂ ਬਾਅਦ ਵਲੌਗ ਪਾਵਾਂਗੇ।
ਚੱਕਰ ਇਹ ਹੈ ਕਿ ਸਾਨੂੰ ਵੀਡੀਓ ਵਾਸਤੇ ਚਾਹੀਦੇ ਆ, ਜਿਹੜੀ ਸਟੋਰੀ ਬੇਸਡ ਵੀਡੀਓ ਬਣਾਉਣੀ ਆ, ਚਾਰ ਪੰਜ ਬੰਦੇ ਤੇ ਸਾਡੇ ਕੋਈ ਯਾਰ ਦੋਸਤ ਆਊਟ ਆਫ ਪ੍ਰੋਵਿੰਸ ਗਏ ਆ, ਜਦੋਂ ਵਾਪਸ ਆਉਣਗੇ ਫਿਰ ਬਣਾਵਾਂਗੇ। ਤੇ
ਯਾ ਤਦ ਤੱਕ ਲਈ enjoy this vlog.
This vlog. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਿਹਲੇ ਹੀ, ਛੁੱਟੀ ਸੀ, ਅੱਜ ਸੰਡੇ ਸੀਗਾ ਤੇ ਅੱਜ ਜਿਮ ਤੋਂ ਵੀ ਛੁੱਟੀ ਕੀਤੀ ਆ ਕਿਉਂਕਿ ਸੰਡੇ ਹੀ ਜਿਮ ਨਹੀਂ ਜਾਂਦੇ।
ਜਾਵਾਂਗੇ, ਸੋਨਾ ਸੋਨਾ ਲੈ ਕੇ ਆਵਾਂਗੇ ਸ਼ਾਮੀ।
ਕੱਲਾ ਸੋਨਾ ਲੈ ਕੇ ਆਵਾਂਗੇ ਬਾਹਰ, ਪਸੀਨੋ ਪਸੀਨੇ ਹੋ ਕੇ ਆਵਾਂਗੇ।
ਯਾ ਨਾ ਮੈਂ ਵੀ ਕਾਰਡੀਓ ਕੋਡੀਓ ਮਾੜੀ ਮੋਟੀ ਕਰਕੇ ਆਵਾਂਗੇ।
ਮਾੜੀ ਮੋਟੀ ਕਾਰਡੀਓ ਵਾਲਾ ਕਰ ਆਵਾਂਗੇ, ਟ੍ਰੈਡਮਿਲ।
ਯਾ
ਤੇ ਭੁੱਖ ਜੀ ਲੱਗਣ ਦੀ ਹੈ, ਮੈਂ ਤਾਂ ਕਹਿੰਦਾ ਕੋਈ ਖਾ ਪੀ ਆਈਏ ਅੱਜ ਕਿਤੇ ਮਾੜਾ ਮੋਟਾ ਹੈਲਥੀ ਜਿਹਾ।
ਕਿ Coffee ਖਾਣਾ ਕਿ Coffee ਪੀਣੀ?
Coffee ਪੀ ਲੈਨੇ ਜੇ ਉਹਨਾਂ ਨੂੰ ਕੁਝ ਹੋਇਆ ਖਾਣ ਵਾਲਾ।
ਅਜੇ ਭੁੱਖ ਹੀ ਨਹੀਂ ਲੱਗਣ ਨਹੀਂ ਡਈ, ਮੈਂ ਹੁਣੇ ਖਾਦਾ ਸੈਂਡਵਿਚ। ਆਪਾਂ ਐ ਕਰਦੇ ਆ, Coffee ਫੜਦੇ ਆ, ਕਿਤੇ ਗੇੜੀ ਗੂੜੀ ਮਾਰ ਕੇ ਆਉਨੇ ਆ, ਮਾਹੌਲ ਚਾਲ ਵੇਹਨੇ ਤੇ ਨਾਲੇ ਵਿਖਾਉਨੇ ਆ।
ਗੇੜੀ ਇਹ ਵੀ ਠੀਕ ਹੈ ਯਾਰ।
ਠੀਕ ਆ।
ਮੇਰੀ ਗੱਲ ਸੁਣ, ਮੈਂ ਖਾਧਾ ਸਵੇਰ ਦਾ ਸੈਂਡਵਿਚ, ਮੈਂ ਤਾਂ ਕਹਿੰਦਾ ਕੁਝ ਖਾ ਵੀ ਲਵਾਂਗੇ। ਚੱਲ ਵੇਹਨੇ ਆ, ਜੇ ਕੋਈ ਹੈਲਥੀ ਜੀ ਕੋਈ ਚੀਜ਼ ਹੋਈ ਉਹਨਾਂ ਨੂੰ ਖਾ ਲਾਂਗੇ, ਨਹੀਂ ਤੇ ਰਹਿਣ ਦਾਂਗੇ, Coffee ਪੀ ਲਾਂਗੇ।
ਹਾਂ, ਨਹੀਂ ਤੇ Coffee ਤੇ ਫੜੀਏ ਹੀ ਨਾ ਹਨਾ, ਉਹ ਤੇ ਆਪਾਂ ਲੈਣੀ ਲੈਣੀ Coffee.
ਚਲੋ ਚਲੋ, Coffee ਪੀਏ, ਥੋੜੀ ਕੈਫੀਨ ਸੁੱਟੀ ਅੰਦਰ, ਐਨਰਜੀ ਆਵੇ।
ਡਰਾਈਵ ਥਰੂ ਹੀ ਚੱਕ ਲੈਨੇ ਮੈਕਡੀ ਤੋਂ ਕਿ ਨਹੀਂ?
ਡਰਾਈਵ ਥਰੂ ਚੱਕ ਲਈਏ, ਚਲੋ ਏਦਾਂ ਹੀ ਕਰਦੇ ਆ।
ਹੋਰ Let's go ਫਿਰ।
ਚਲੋ ਜੀ, ਪਲਾਨ ਸਾਡਾ ਬਣਿਆ ਕਿ ਹਾਂ, ਪਲਾਨ ਬਣਿਆ ਕਿ ਟਿਮ ਜਾਂਦੇ ਆ, ਕਿਉਂਕਿ ਆਹ ਵੀਰ ਨੂੰ ਤੇ ਭੁੱਖ ਨਹੀਂ ਲੱਗੀ ਤੇ ਮੈਂ ਕਿਹਾ ਚੱਲ ਮੈਂ ਬੇਗਲ ਫੜ ਲੈਣਾ ਇੱਕ ਜਾਂ ਕੋਈ ਹੋਰ ਉਹਨਾਂ ਕੋਲ ਰੈਪ ਵੀ ਹੁੰਦੇ ਆ ਨਾ,
ਇੱਥੋਂ ਮੈਂ ਇੱਥੋਂ ਗੱਡੀ ਕੱਢੂੰਗਾ ਨਾ ਤੇ ਯਾ ਆ ਰੈਪ ਵੀ ਹੁੰਦੇ ਆ।
ਰੈਪ ਜਾਂ ਕੋਈ ਬੇਗਲ ਬੂਗਲ ਨਾਲ Coffee ਫੜਦੇ ਆ। ਤੇ ਫੇਰ ਮੈਂ ਤਾਂ ਕਹਿੰਦਾ ਮਾਲ ਚੱਲੀਏ।
ਯਾ ਆਹ ਚੀਜ਼ ਵਿਖਾ ਵੀ ਇੱਥੇ ਟ੍ਰੈਫਿਕ ਲਾਈਟਾਂ ਘੱਟ ਤੇ ਰਾਉਂਡ ਅਬਾਊਟ ਜ਼ਿਆਦੇ ਆ ਇੱਥੇ।
ਲਓ ਜੀ, ਆ ਵੀ ਖਾ ਲੈਂਦੇ ਆ।
ਚੀਜ਼ ਆ ਵੀ
ਵੇਖੋ ਜੀ, ਜਿਹੜੇ ਸ਼ਹਿਰ 'ਚ ਅਸੀਂ ਰਹਿੰਦੇ ਇੱਥੇ ਰਾਉਂਡ ਅਬਾਊਟ ਬਹੁਤ ਜ਼ਿਆਦੇ ਆ,
ਆਲਮੋਸਟ ਪੂਰੀ ਪ੍ਰੋਵਿੰਸ 'ਚ ਹੀ ਇਦਾਂ ਆ ਹਨਾ, ਪੀਈਆਈ 'ਚ
ਤੇ ਪਰ ਲਾਈਟਾਂ ਨਹੀਂ ਹੈਗੀਆਂ ਜਿੱਦਾਂ।
ਟ੍ਰੈਫਿਕ ਲਾਈਟਸ ਘੱਟ ਆ ਇੱਥੇ, ਜ਼ਿਆਦਾ ਰਾਉਂਡ ਅਬਾਊਟ ਹੀ ਆ, ਜਿੱਦਾਂ ਲਾ ਲਓ ਵੀ ਚੰਡੀਗੜ੍ਹ ਆ। ਇਹ
ਹਾਂ, ਪਰ ਮੈਨੂੰ ਲੱਗਦਾ ਇਹ ਚੀਜ਼ ਵਧੀਆ ਯਾਰ, ਲਾਈਟਾਂ ਵੇਟ ਕਰਨ ਨਾਲੋਂ ਚੰਗਾ ਬੰਦਾ ਕੋਈ ਗੱਡੀ ਨਹੀਂ ਆਉਂਦੀ ਤੇ ਬਸ ਉਹ ਕੱਢੀ ਜਾਓ ਮਿੰਟ ਮਿੰਟ, ਹਨਾ।
ਵੀ ਠੀਕ ਆ, ਦੋਵਾਂ ਦੇ ਆਪਣੇ ਫਾਇਦੇ ਨੁਕਸਾਨ ਆ। ਚਲੋ ਸਨੋ 'ਚ ਇਹ ਆ ਵੀ ਗੱਡੀ ਇੱਥੇ ਜਿੱਦਾਂ ਤਿਲਕਣ ਦੇ ਜ਼ਿਆਦਾ ਚਾਂਸ ਆ ਰਾਉਂਡ ਅਬਾਊਟ ਤੇ,
ਹਾਂ, ਇਹ ਵੀ ਨੁਕਸਾਨ ਹੈ ਕਿ ਜਦੋਂ ਸਨੋ ਪਈ ਹੁੰਦੀ ਆ ਤੇ ਬਸ ਗੱਡੀ ਸਲਿੱਪ ਜ਼ਿਆਦੀ ਹੁੰਦੀ ਆ,
ਕਿਉਂਕਿ ਘੁੰਮੀ ਜਾਣੀ ਗੱਡੀ ਆਲਮੋਸਟ ਅੱਧਾ ਚੱਕਰ ਘੁੰਮਣਾ ਉਹਨੇ ਜਿੱਧਰ ਵੀ ਮੁੜਨਾ ਆਪਾਂ।
ਘੁੰਮੀ ਜਾਣੀ ਆ। ਹਾਂ ਜੀ, ਹਾਂਜੀ। ਲਓ ਜੀ, ਆਪਾਂ ਆ ਗਏ Timhortons, ਲੱਗ ਹੀ ਸੀਗਾ ਘਰ ਦੇ, ਤੇ ਕਰਦੇ ਹੁਣ ਆਰਡਰ।
ਇਹ ਆ ਹੁਣ ਕਿਹੜੀ ਪੀਣੀ ਆ ਤੂੰ, ਕਿੱਦਾਂ ਮਤਲਬ ਕਿੱਦਾਂ ਬਣਵਾਉਣੀ Coffee ਆਪਣੀ? ਖਾਣ ਨੂੰ ਕੀ ਲੈਣਾ ਫਿਰ ਮੈਂ ਉਸ ਹਿਸਾਬ ਨਾਲ ਆਰਡਰ ਲਵਾਂ।
ਮੈਂ Coffee ਯਾਰ ਆਪਣੀ, ਮੈਂ ਕਹਿੰਦਾ ਕਿ 3 ਕਰੀਮ ਤੇ 1 ਸ਼ੂਗਰ।
ਹੂੰ ਸ਼ੂਗਰ ਪਾਉਣੀ ਆ?
ਤੂੰ ਸਵੀਟਨਰ ਪਾਉਣਾ?
ਮੈਂ ਸਵੀਟਨਰ ਪਾਉਣਾ, ਤੂੰ ਸ਼ੂਗਰ ਪਾਉਣੀ ਤੇ ਸ਼ੂਗਰ ਪਾ ਦੇਣਾ।
ਮੈਂ ਯਾਰ ਹਾਂ ਸਵੀਟਨਰ, ਹਾਂ ਇੱਕ ਸ਼ੂਗਰ ਹੀ ਬਹੁਤ ਹੈ ਬਸ।
ਤੇ ਖਾਣ ਨੂੰ ਕੀ ਲੈਣਾ ਤੂੰ?
ਖਾਣ ਨੂੰ ਮੈਂ ਯਾਰ ਕਹਿੰਦਾ ਤੂੰ ਰਹਿਣ ਦੇ ਖਾਣ ਨੂੰ, ਜੇ ਨਹੀਂ ਹੈਗੀ ਬਾਅਦ ਚ ਫੇਰ ਖਾ ਲਾਂਗੇ।
ਮੇਰਾ ਇਰਾਦਾ ਜੇ ਮੇਰਾ ਨਹੀਂ ਕੋਈ ਖਾਣ ਦਾ, ਮੈਂ ਹੁਣੇ ਜਸਟ ਖਾ ਕੇ ਨਿਕਲੇ।
ਹੈਬਨਰੋ ਵੈਜੀ ਰੈਪ ਲਊਂਗਾ ਮੈਂ।
ਹੈ ਬਨਰ veggie rap ਹੀ ਨਾ ਤਾਂ।
Hello, may I take your order, please?
Hi, can I get one small coffee with three cream and one sugar in it?
3 cream, one sugar, sure.
And one habanero veggie wrap?
Veggie habanero, sure.
And I need one more small coffee with two cream and two sweetness.
With two cream and two sweetener.
Hi, may I take your order, please?
That's everything.
975, I'll say the window. Thank you.
Thank you.
Thank you.
ਲਓ ਜੀ, ਆਰਡਰ ਕਰਤਾ। ਗੱਡੀਆਂ ਦੋ ਤਿੰਨ ਹੀ ਅੱਗੇ ਵੈਸੇ। ਛੁੱਟੀ ਆ ਨਾ,
ਨਾਰਮਲੀ ਦੇ ਹਿਸਾਬ ਨਾਲ ਰਸ਼ ਜ਼ਿਆਦਾ ਹੋਣਾ, ਜਿੱਦਾਂ ਹੁੰਦਾ ਨਹੀਂ ਇੱਥੇ ਕੋਈ।
ਸੰਡੇ ਆ ਨਾ, ਸੰਡੇ ਕਰਕੇ ਲੋਕੀ ਫਿਰ ਮਾੜਾ ਮੋਟਾ ਬਾਹਰ ਨਿਕਲਦੇ ਫੈਮਲੀਆਂ ਫੂਮਲੀਆਂ ਨਾਲ।
ਨਹੀਂ ਤੇ ਖਾਲੀ ਪਿਆ ਹੁੰਦਾ।
ਨਹੀਂ ਤਾਂ ਡੈਡ ਹੀ ਹੁੰਦਾ ਮੋਸਟਲੀ। ਐ ਜੇ ਤੇ ਬਿਜੀ ਆ ਫਿਰ ਫਰੈਸ਼ ਹੁੰਦੀ ਹੈ, ਕਿਉਂਕਿ ਨਾਲ ਨਾਲ ਯੂਜ਼ ਹੋਈ ਜਾਂਦੀ ਆ।
ਫੇਰ ਤੇ ਫਰੈਸ਼ ਕੱਢਦੇ ਹੋਣੇ।
ਪਰ ਜਦੋਂ ਬਿਜ਼ੀ ਨਹੀਂ ਨਾ ਹੈਗਾ, ਉਦੋਂ ਉਹ ਯੂਜ਼ ਕਰ ਲੈਂਦੇ ਪੁਰਾਣੀ ਵਾਲੀ, ਕਿਉਂਕਿ 20 ਮਿੰਟ ਦਾ ਮੈਂ ਸੁਣਿਆ ਉਹਨਾਂ ਦਾ ਹੁੰਦਾ ਸਿਸਟਮ ਜਾਂ ਉਹ ਟੈਂਕਰ ਜਿਹਾ ਦੁਬਾਰਾ ਬਣਾਉਂਦੇ ਆ।
ਹਾਂ। ਆਹ ਜੇ ਕੋਈ ਟਿਮ ਵਾਲਾ ਵੀਰ ਭਰਾ ਵੀ ਵੇਂਦਾ ਤੇ ਦੱਸੋ ਭਲਾ ਇਦਾਂ ਹੀ ਹੁੰਦਾ।
ਕਿ 20 ਮਿੰਟ ਬਾਅਦ ਤੁਸੀਂ ਵਾਲਾ ਬਣਾਉਂਦੇ ਜੇ, ਜਿਹੜਾ ਟਿਮ ਜਿਹਦੇ ਚ Coffee ਕੱਢਦੇ ਜੇ, ਉਹ 20 ਮਿੰਟ ਬਾਅਦ ਦੁਬਾਰਾ ਬਣਾਉਣਾ ਹੁੰਦਾ ਉਹਨੂੰ। ਜੇ ਪਿਆਰ
ਕਿ ਆਲਸੀ ਚੱਲਦਾ ਵੀ ਨਹੀਂ
ਕਿ ਆਲਸੀ ਚੱਲਦਾ ਪਿਆਈ ਜਾਂਦੇ ਲੋਕਾਂ ਨੂੰ ਪੁਰਾਣੀ ਘੰਟੇ ਘੰਟੇ ਵਾਲੀ Coffee.
ਪਤਾ ਨਹੀਂ। ਅਸੀਂ ਤੇ ਇਹੋ ਹੀ ਸੁਣਿਆ, ਆਂਦੇ ਪੁਰਾਣੀ ਪਿਆਈ ਜਾਂਦੇ ਟਿਮ ਵਾਲੇ, ਆਪਾਂ ਕਿਹੜਾ ਵੇਖਿਆ ਅੰਦਰ ਜਾ ਕੇ।
ਹਾਂਜੀ, ਬਾਕੀ ਕਿਉਂਕਿ ਟੇਸਟ ਦਾ ਵੀ ਪਤਾ ਲੱਗਦਾ।
ਤੇ ਕਿਉਂ ਵੀ ਸਵਾਦ ਦਾ ਫਰਕ ਹੁੰਦਾ ਵਾ, ਜੇ ਮੈਕਡੀ ਤੋਂ ਲਈਏ ਤੇ ਥੋੜਾ ਸਵਾਦ ਦਾ ਫਰਕ ਆ, ਉਹਨਾਂ ਦੀ ਕੁਆਲਿਟੀ ਵਧੀਆ ਹੁੰਦੀ ਆ ਟਿਮ ਵਾਲਿਆਂ ਦੀ।
ਹਾਂ ਹਾਂ, ਤੇ ਸਟਾਰਬਕ ਦਾ ਵੀ ਇਹੀ ਸੇਮ ਹੀ ਚੀਜ਼ ਆ, ਜਿੱਦਾਂ ਤੁਸੀਂ ਲਾ ਲਾ ਕਿ ਕਿਉਂਕਿ ਮੈਨੂੰ ਲੱਗਦਾ ਮੈਕਡੀ ਬਹੁਤ ਜ਼ਿਆਦਾ ਚੱਲਦਾ ਵਾ ਤੇ ਉਹਦੇ ਕਰਕੇ ਉਹ ਉਹਨਾਂ ਦੀ Coffee ਵਿਕੀ ਜਾਂਦੀ ਆ ਨਾਲ ਨਾਲ।
ਠੀਕ ਆ। ਆਪਾਂ ਦੇਸੀ ਦੂਸੀ ਜ਼ਿਆਦਾ ਟਾਈਮ ਤੇ ਹੁੰਦੇ ਨੇ ਤੇ ਗੋਰੇ ਗੋਰੇ ਤੇ ਮੈਕੜੀ ਤੋਂ ਹੀ ਚੁੱਕਦੇ Coffee ਜਿਹੜੇ, ਮਤਲਬ ਜਿਹੜੇ ਮੈਕੜੀ ਤੋਂ ਪੀਣ ਗਿੱਜੇ ਉਹ ਟਿਮ ਤੇ ਨਹੀਂ ਆਉਂਦੇ, ਉਹ ਮੈਕੜੀ ਤੋਂ ਹੀ ਪੀਂਦੇ Coffee.
ਮੈਕਡੀ ਤੇ ਚੁੱਕਦੇ ਆ, ਹਾਂ, ਟਿਮ ਦੇ ਨਹੀਂ ਹੁੰਦੇ ਬਿਲਕੁਲ। ਮੈਂ ਵੀ ਕੋਸ਼ਿਸ਼ ਕਰਦਾ ਹੁੰਦਾ ਕਿ ਜੇ ਤੇ ਲਾਗੇ ਮੈਕੜੀ ਆ ਤੇ ਮੈਂ ਮੈਕੜੀ ਹੀ ਜਾਣਾ। ਚਲੋ ਜਦੋਂ ਖਾਣਾ ਪੀਣਾ ਹੁੰਦਾ ਨਾਲ ਫਿਰ ਇੱਧਰ ਵੀ ਆ ਜਾਈਦਾ।
ਹਾਂ, Thanks you to.
ਚੱਲ ਤੋਰ ਲਾ, ਤੋਰ ਲਾ, ਮੇਰਾ ਰੈਪ ਆ ਗਿਆ ਜੀ।
ਹੋਰ ਹਮ ਮਾਸਾ ਜੀਬ ਨੂੰ
ਲਓ ਜੀ, ਰੈਪ ਮੈਨੂੰ ਲੱਗਾ ਨਾ ਯਾਰ ਸਬਜ਼ੀਆਂ ਨਹੀਂ ਪਈਆਂ ਚੱਜ ਨਾਲ, ਇੰਨਾ ਭਰਿਆ ਨਹੀਂ ਆ ਰੈਪ ਉਹਨਾਂ ਨੇ। ਵਾਪਸ ਕਰਕੇ ਆਈਏ।
ਨਹੀਂ ਖਾਣਾ, ਕਰਾਈਏ ਹੈਲਪ ਤੇਰੀ।
ਹੂੰ।
ਓਹੋ, ਇੱਕ ਤੇ ਕੀ ਸਹੀ ਗੱਲ ਗੁਰੂਆ, ਹੁਣ ਤੇ ਪਹਿਲਾਂ ਭੁੱਖ ਨਹੀਂ ਲੱਗਣ ਦੀ, ਹੁਣ ਤੂੰ ਲਾਗੇ ਬੈਠਾ ਖਾਈ ਜਾਂਦਾ ਤੇ ਮੈਨੂੰ ਵੀ ਭੁੱਖ ਲੱਗਣ ਲੱਗ ਪਈ ਆ। ਤੇ ਹੁਣ ਤੂੰ ਇਹ ਦੱਸ ਵੀ ਮੈਨੂੰ ਕੀ ਖਵਾਉਣ ਲੱਗਾ ਏ? ਪਾਵਾਂ ਮੈਕਡੀ? ਉੱਥੋਂ ਲੈ ਦੇ ਮੈਨੂੰ ਵੀ ਦੋ ਕੁ ਜੂਨੀਅਰ ਚਿਕਨ, ਹੋਰ ਕੀ ਆ, ਉਹੋ ਹੀ ਆਪਣੀ ਆ।
ਇਹ ਸਾਰੀ ਦਿਮਾਗ ਦੀ ਗੇਮ ਹੈ ਤੇਰੀ।
ਪਰ ਨਹੀਂ ਹੁਣ ਲੱਗਣ ਦੀ ਆ। ਓਹੋ ਯਾਰ, ਫਿਰ ਐਵੇਂ Coffee ਇੱਥੋਂ ਲੈ ਲਈ, ਜੇ ਮੈਕਡੀ ਜਾਣਾ ਸੀ ਤੇ Coffee ਵੀ ਮੈਂ ਉੱਥੋਂ ਲੈਂਦੇ। ਚੱਲ ਕੋਈ ਨਹੀਂ,
ਕੋਈ ਟਾਈਮ ਬਾਅਦ ਚੱਲ ਜਾਂਗੇ।
ਖਾਣ ਨੂੰ ਤੇ ਫੜ ਲਈਏ, Coffee ਬਾਅਦ ਚ ਫੇਰ ਫੜ ਲਾਂਗੇ। ਹੁਣ ਭੁੱਖ ਲੱਗਣ ਲੱਗ ਪਈ ਮੈਨੂੰ ਤੇਰੇ ਵੱਲ ਵੇਖ ਕੇ।
35 ਵਾਰੀ ਭੈਣ Coffee ਪੀਣੀ ਅੱਜ।
ਹੋਰ ਕੀ ਆ, ਇਹਦੇ ਚ ਹੁੰਦੇ ਆ ਨਾ ਉਹ ਕੀ ਕਹਿੰਦੇ ਆ, ਐਂਟੀਬਾਇਓਟਿਕਸ ਹੁੰਦੇ ਕੀ, ਐਂਟੀਆਕਸੀਡੈਂਟਸ ਹੁੰਦੇ।
ਐਂਟੀ ਆਕਸੀਡੈਂਟਸ ਹੁੰਦੇ ਆ Coffee ਦੇ, ਪਰ ਜੇ ਉਹਨੂੰ ਬਲੈਕ ਪੀਨੇ ਆਪਾਂ, ਜਿਵੇਂ ਦੁੱਧ ਦੁੱਧ ਪਾ ਕੇ ਪੀਣਾ, ਫਿਰ ਐਂਟੀ ਆਕਸੀਡੈਂਟ ਇੰਨੇ ਕੰਮ ਨਹੀਂ ਕਰਦੇ।
ਹਾਂ, ਬਲੈਕ ਪੀਣੀ ਔਖੀ ਬਸ, ਪਰ ਇਹ ਆ ਵੀ ਉਹਦੇ ਫਾਇਦੇ ਬੜੇ ਆ। ਜੇ ਨਹੀਂ ਸਟੀਵੀਆ ਪਾ ਕੇ ਪੀ ਸਕਦੇ ਆਪਾਂ ਬਲੈਕ Coffee.
ਸਟੀਵੀਆ ਵੀ ਨਾ ਕਹਿੰਦੇ ਹਾਂ, ਜਿਹੜੇ ਹਾਰਮੋਨਸ ਹੁੰਦੇ ਉਹਨਾਂ ਨੂੰ ਇੰਬੈਲੈਂਸ ਕਰਦਾ।
ਓਏ ਇਦਾਂ ਦੇ ਫਿਰ ਹਰੇਕ ਚੀਜ਼ ਦੇ ਫਾਇਦੇ ਨੁਕਸਾਨ ਆ।
ਫਾਇਦੇ ਨੁਕਸਾਨ ਤੇ ਹੈਗੇ ਆ, ਠੀਕ ਆ, ਮਤਲਬ ਯਾਰ ਹਰੇਕ ਚੀਜ਼। ਉਹ ਦੱਸਣ ਤਾਂ ਦਿਆ ਸੀ ਸੰਨੀ ਕਿ ਜੇ ਤੁਸੀਂ 30 ਗ੍ਰਾਮ ਤੋਂ ਵੱਧ ਸਟੀਵੀਆ ਲੈਂਦੇ ਜੇ ਤੁਹਾਨੂੰ ਡਾਇਰੀਆ।
ਆਹੋ, ਉਹ ਆਪਣਾ ਦੱਸਦਾ ਜਾਂਦਾ, ਮੈਂ 30 ਗ੍ਰਾਮ ਪਤਾ ਨਹੀਂ 40 ਗ੍ਰਾਮ ਲੈਣਾ ਮੈਂ, 30 ਕਿ 40, ਬਟ ਫਿਰ ਵੀ ਉਹ ਵੀ ਬੜਾ ਹੋ ਜਾਂਦਾ 30 40 ਵੀ, 40 ਗ੍ਰਾਮ ਉਹ ਫਲਫੀ ਜੀ ਤੇ ਹੁੰਦੀ ਆ, ਉਹਦਾ ਕਿਤੇ ਭਾਰ ਕਿੰਨਾ ਕੁ ਹੁੰਦਾ?
30-40 ਗ੍ਰਾਮ ਬਹੁਤ ਹੁੰਦਾ ਯਾਰ ਇੱਕ ਦਿਨ ਚ, ਭਾਰ ਵੀ ਨਹੀਂ ਹੁੰਦਾ ਉਹਦਾ ਜਮਾ ਹੀ।
30 ਗ੍ਰਾਮ ਬਣਾਉਣੇ ਉਹਨੂੰ ਕਿੰਨਾ ਪਾਉਣਾ ਪੈਣਾ ਸਟੀਵੀਆ।
ਲਓ ਜੀ, ਮੈਕੜੀ ਆ ਗਏ ਆ। ਮੁੰਡਾ ਕਹਿੰਦਾ ਕੁਝ ਖਾਣਾ ਵਾ, ਭੁੱਖ ਲੱਗ ਗਈ ਮੈਨੂੰ ਖਾਂਦੇ ਨੂੰ ਵੇਖ ਕੇ।
ਹੁਣ ਆਪਾਂ ਇੱਥੋਂ ਫੜਦੇ ਹਾਂ ਜੂਨੀਅਰ ਚਿਕਨ ਤੇ ਬਸ ਉਹਨੇ ਜੀ ਬਹਿ ਜਾ ਬਹਿ ਜਾ।
ਜੂਨੀਅਰ ਚਿਕਨ ਖਾਣਾ
ਇਹ ਆ
ਆ, ਇੱਧਰਲੇ ਬੰਨੇ ਲਾ, ਇੱਧਰ ਹੈ ਨਹੀਂ ਕੋਈ।
ਇਹ ਬੜੇ ਮਾਮੇ ਨਹੀਂ ਜਾਣਾ।
I have cut Tim Hortons today.
No.
All right, what would you like to order?
Can I get two junior chickens?
Junior chicken?
Yeah, two of them.
Two? Yep.
Yeah, that's all.
All right, you can drive up.
Thank you.
Hello ਜੀ, ਮੁੰਡੇ ਨੇ ਕਰ ਲਿਆ junior chicken order.
ਇੰਨਾ ਕੰਮ ਹੀ ਤੇ ਓ ਹੋ ਹੋ ਹੋ, ਗੱਡੀ ਵੀ ਚਾੜ ਲਈ ਮੁੰਡੇ ਨੇ
Junior chicken ਉਹ ਲਾ ਲਓ ਜੀ। ਵੀਰ ਨੇ ਗੱਡੀ ਵਿੱਚ, ਮੁੰਡੇ ਨੇ ਗੱਡੀ ਵੀ ਚਾੜ ਲਈ ਕਰਵ ਤੇ।
ਡਿਵਾਈਡਰ ਤੇ, ਅੜੀ ਉੱਤੇ ਕਹਿੰਦੇ ਡਿਵਾਈਡਰ ਤੇ ਚਾੜਦੀ ਏ।
ਤੇ ਇੰਨਾ ਥੋੜਾ ਡਿਫਰੈਂਟ ਆ, ਇੱਥੇ ਪੇ ਕਰਨਾ ਇਹਨਾਂ ਨੇ।
ਕਰਦੇ ਯਾਰ
ਉਹ ਮੇਰੇ ਕਰਨਾ ਪੈਣਾ ਮੈਨੂੰ, ਇੱਥੋਂ ਕਰਨਾ ਪੈਣਾ। ਚੱਲ ਕਰ ਦੇ, ਮੈਂ ਕਰ ਦਿੰਦਾ।
ਕੋਈ ਨਹੀਂ, ਕੱਲ ਨੂੰ ਤੇਰੀ ਵੀਜ਼ਾ ਨਹੀਂ ਜਾਂਦੇ ਨਹੀਂ, ਬੜੇ ਕਨਫਿਊਜ਼ ਜਿਹੇ ਲੱਗਣ ਦੇ,
It's already done, bro.
Confuse ਜਿਹੇ ਲੱਗਣ ਦੇ ਵਾਦੀ ਹੋਈ। ਯਾਰ ਇਹ ਕਿਹਦਾ ਮੈਸੇਜ ਆਇਆ?
ਯਾਰ ਗੋਰੀ ਘੱਟ ਦੇ ਨੂੰ ਪੰਜਾਬਣ ਜ਼ਿਆਦਾ ਲੱਗਣ ਨਹੀਂ, ਜਿੰਨੇ ਨੂੰ ਝੁਮਕੇ ਝਮਕੇ ਪਏ ਸੀ।
Able to come tomorrow.
ਹਾਂ ਓਏ, ਉਹ ਇਹਨੂੰ ਦਾਲ ਛੱਡ ਤੂੰ।
ਹਾਂ ਨਹੀਂ, ਆ ਇਹਨੇ ਕਿੱਥੇ ਗਰੁੱਪ ਚ ਮੈਸੇਜ ਪਾਤਾ
ਓ ਯਾਰ ਇਹਨੂੰ ਰਹਿਣ ਦੇ ਮਾਮਾ, ਫੇਰ ਵੇਖ ਲਾਂਗੇ।
ਆ ਵੇ। ਆ ਕੌਣ ਹੈ? ਲਿਊਡ ਮੀ tomorrow because my daughter is sick.
ਲੁੱਦਾ ਵਾ ਬੇਬੀ ਰੂਮ ਵਾਲੀ।
ਇਹਦੀ ਸਿੱਕ ਹੀ ਹੋ ਜਾਂਦੀ ਹੈ ਕਦੇ।
ਓ ਮਾਈ ਗॉड, ਪੰਗਾ ਪੈ ਗਈ ਤੇ ਮੈਂ ਦੱਸਦਾ ਬਾਅਦ ਚੋਂ,
ਕੀ ਚੱਕਰ ਪੈ ਗਿਆ?
ਦੱਸਦਾ ਮੈਂ।
Yeah, thank you.
Thank you
You too.
ਮੰਮਾ।
ਹਾਂ ਲਓ ਜੀ,
ਮੁੰਡਾ ਡਰਾਈਵਿੰਗ ਕਰਦਾ ਕਰਦਾ ਹੋਇਆ ਜੂਨੀਅਰ ਚਿਕਨ ਖਾਂਦਾ ਹੋਇਆ। ਵੀਰੇ ਧਿਆਨ ਨਾਲ ਮਾੜਾ ਜਿਹਾ,
ਉਹ ਨਾ ਹੋਵੇ ਸਾਨੂੰ ਚੱਕ ਲੈਣ ਮੁੜ ਕੇ,
ਉਹ ਨਾ ਹੋਵੇ ਵਲੌਗ ਭਾਜੇ ਸਾਰੇ ਆਪਣਾ ਇੱਥੇ ਛੱਡ ਕੇ।
ਆਖਰੀ ਵਲੋਗ ਨਾ ਹੋਵੇ ਮੁੜ ਕੇ ਆਪਣਾ।
ਆਖਰੀ ਵਲੌਗ ਨਹੀਂ, ਇਦਾਂ ਦੀਆਂ ਗੱਲਾਂ ਨਹੀਂ, ਸ਼ੁਭ ਸ਼ੁਭ ਗੱਲਾਂ ਕਰ ਮਾਮਾ।
ਨਹੀਂ ਨਹੀਂ, ਮੈਂ ਕੋਈ ਕੰਪਲੇਨ ਕਰਦੇ ਵੀ ਵੀਡੀਓ ਵਿਖਾ ਕੇ ਆ ਵੇਖੋ ਕੀ ਕਰਦੇ।
ਲੈ ਆਹ ਵੇਖ ਲਓ ਜੂਨੀਅਰ ਚਿਕਨ, ਇਹਨੂੰ ਕਹਿੰਦੇ ਜੂਨੀਅਰ ਚਿਕਨ।
ਤੇ ਹੋਰ ਕੀ ਆ?
ਸੜਿਆ ਜੂਨੀਅਰ ਚਿਕਨ ਗੁੜੀਆ।
ਤੇ ਜੂਨੀਅਰ ਦਾ ਮਤਲਬ ਕੀ ਹੁੰਦਾ? ਛੋਟਾ।
ਇਹ ਆ ਉੱਲੀ ਲੱਗੀ ਬ੍ਰੈਡ ਨੂੰ ਮਾਮਾ।
ਉਹ ਨਹੀਂ, ਉੱਲੀ ਨਹੀਂ ਲੱਗੀ ਓਏ, ਇਹ ਫਰੈਸ਼ਲੀ ਬੇਕਡ ਹੈ ਤਾਂ ਕਰਕੇ
ਆ ਇਹਦੇ ਘਰ ਦੇ ਜੇ ਵਹਿੰਦੇ ਹੋਣਗੇ ਤੇ ਵੇਖ ਲਓ ਜੀ, ਆਹ ਕੁਝ ਖਾਂਦਾ ਰੇ ਮੁੰਡਾ ਤੁਹਾਡਾ।
ਹੈਲਦੀ ਹੈ।
ਹੈਲਦੀ ਵੇਖ ਲਓ।
ਹੈ ਇਹਨੇ ਹੈਲਦੀ ਆ, ਪਰ ਤੂੰ ਖਾਣਾ ਬਾਹਰੋਂ, ਮੇਰਾ ਜੀ ਕਰ ਪਿਆ।
ਚੱਲ ਕੋਈ ਨਹੀਂ ਸੱਜਣਾ, ਚੱਲਦਾ ਸਾਰਾ ਕੁਝ।
ਵੈਸੇ ਤੇ ਮੈਂ ਘਰੋਂ ਸੈਂਡਵਿਚ ਖਾ ਗਿਆ ਹਾਂ, ਪਰ
ਉਹ ਵੀ ਕਿਹੜਾ ਹੈਲਦੀ ਹੋਣਾ।
ਲਓ ਜੀ, ਆਪਾਂ ਆਏ ਇੱਥੇ, ਕੀ ਕਹਿੰਦੇ ਇਹਨੂੰ, ਵਿਕਟੋਰੀਆ ਪਾਰਕ। ਮੁੰਡਾ ਕਹਿੰਦਾ ਮਾੜਾ ਜਿਹਾ ਗੇੜਾ ਕੱਢਣਾ ਤੁਰ ਕੇ, ਤੇ ਚਲੋ ਨਾਲ ਕਾਫੀ ਖਾ ਲੈ।
ਯਾਰ ਆ ਟਿਮ ਵਾਲੇ ਭੈਣ ਗਾਣਾ ਸੁਣਦੇ ਆ।
ਕੀ ਕੀ ਹੋਇਆ? ਕੀ ਹੋਇਆ?
ਆ ਕੱਪ ਇਹਨਾਂ ਦਾ ਕੱਪ ਲੀਕ ਕਰਨ ਡਿਆ, ਜਿੱਥੋਂ ਪੀਣੀ ਆ ਉੱਥੋਂ ਹੀ ਲੀਕ ਕਰਨ ਡਿਆ ਵਾ।
ਜਿਆਦੀ ਭਰੀ ਉੱਤੋਂ ਤੱਕ? ਉਹਨੂੰ ਘੁਮਾ ਕੇ ਵੇਖ ਲੈ, ਟੁੱਟਾ ਵਾ ਕਿ ਉਧਰ ਲਈ ਕਰਦਾ ਵਾ?
ਆ ਵੇਖ ਨਾ, ਇੱਥੋਂ ਲੀਕ ਕਰਨ ਡਿਆ, ਪਤਾ ਨਹੀਂ ਕੀ ਗੱਲ ਆ ਵੀ ਨੱਪਿਆ ਵੀ ਨਹੀਂ ਜਾਂਦਾ। ਆ ਵੇਖੀ, ਖਲੋ ਜਾ, ਮੈਂ ਪੀਣਾ ਨਾ। ਆ ਵੇਖ, ਇੱਥੋਂ ਲੀਕ ਕਰਨ ਡਿਆ।
ਭੈਣ ਚੋ, ਇਸੇ ਕਰਕੇ ਪੂਅਰ ਸਰਵਿਸ ਆ ਕੁੜੀ ਆ ਵੀ। ਉਹ ਚ ਪਾ ਲਾ, ਮੈਂ ਤਾਂ ਕਹਿੰਦਾ।
ਮੈਨੂੰ ਲੱਗਦਾ ਢੱਕਣ ਖੋਲ ਕੇ ਪੀਣੀ ਪੈਣੀ ਆ, ਦੇਸੀ ਕੱਪ ਬਣਾ ਕੇ।
ਓਏ, ਮੈਨੂੰ ਲੱਗਦਾ ਆਵੇ ਨਾ ਇੱਥੋਂ ਚਿੱਬਾ ਵਾ।
ਇੱਥੋਂ ਚਿੱਬਾ ਵਾ ਕੱਪ।
ਇਹਨੂੰ ਘੁਮਾ, ਟਵਿਸਟ ਕਰਨਾ ਮਾੜਾ ਜਿਹਾ।
It's okay ਯਾਰ, ਆਪਾਂ ਢੱਕਣ ਖੋਲ ਹੀ ਲੈਣਾ।
ਢੱਕਣ ਖੋਲ ਕੇ ਪੀ ਲਾ ਯਾਰ। ਭੈਣ ਚੋ,
ਜੇ ਕੋਈ ਟਾਈਮ ਟੁਮ ਵਾਲਾ ਚੱਲ ਜੇ ਤੇ ਅਸੀਂ ਨਵੇਂ, ਜੇ ਕਦੇ ਵੇਂਦਾ ਆਇਆ ਨਾ ਕੋਈ ਟਾਈਮ ਵਾਲਾ।
ਉਹਨਾਂ ਨੂੰ ਪਤਾ ਹੁੰਦਾ ਵਾ ਬ్రో, ਤਾਂ ਵੀ ਦੇ ਦਿੰਦੇ ਆ, ਕਾਹਲੀ ਕਾਹਲੀ ਜਿਹੀ ਫੜਾ ਦਿੰਦੇ ਆ। ਇਦਾਂ ਥੋੜੀ ਹੁੰਦਾ ਭੈਣ ਚੋ।
ਯਾਰ ਹੁਣ ਜਿੱਧਰੋਂ ਪੀਣੀ ਉਧਰੋਂ ਹੀ ਚੋਣ ਡਿਆ, ਕੀ ਕਰੇ ਬੰਦਾ ਹੁਣ ਦੱਸ।
ਵੇਖ ਲਓ ਜੀ Canada ਦੇ Timhortons ਦਾ ਹਾਲ, ਲਾਈਵ ਰਿਵਿਊ Timhortons ਦਾ। ਇੱਦਾਂ ਬਾਹਰ ਚੱਲੇਗਾ ਹੁਣ?
ਕਿਤੇ ਹੋਰ ਇਦਾਂ ਹੀ ਜਾਣਾ ਪੈਣਾ ਵਾ ਤੇ ਉਹ ਤੇ
ਮੈਨੂੰ ਤਾਂ ਲੱਗਦਾ ਢੱਕਣ ਚੇਂਜ ਕਰਕੇ ਲਾ ਲੈਣਾ ਉਹਨੂੰ, ਹੋਰ ਕਿਸੇ ਬੰਨੇ ਟਵਿਸਟ ਕਰ ਲਾ।
ਇਦਾਂ ਹੀ ਚੱਲ ਜਾਣਾ।
ਚਲਾ ਜਾ ਫਿਰ। ਐ ਕਹਿੰਦਾ ਬਰਫ ਹੀ ਬਰਫ ਹੈ ਇੱਥੇ ਤੇ,
ਇਹੋ ਤੇ ਵਿਖਾਉਣੀ ਲੋਕਾਂ ਨੂੰ।
ਸਾਰੇ ਬੰਨੇ ਬਰਫ ਹੀ ਬਰਫ ਹੋਈ ਪਈ ਏ। ਹੈ ਨਾ?
ਓ ਹੋ ਹੋ ਹੋ, ਆ ਵਿਊ ਵੇਖ ਕਿੱਡਾ ਸੋਹਣਾ ਸਗੋਂ।
ਵਿਊ ਤੇ ਸੋਹਣਾ ਵਾ।
ਹਾਂ,
ਪਾਣੀ ਵੀ ਜੰਮਿਆ ਪਿਆ ਏ, ਪਾਣੀ 'ਚ ਵੀ ਬਰਫ ਹੀ ਬਰਫ ਏ।
ਆਹੋ ਤੇ ਚੀਜ਼ਾਂ ਵੇਖਣ ਵਾਲੀਆਂ ਵਾ ਤੇ ਇੱਥੋਂ ਦੀਆਂ, ਆਈਲੈਂਡ ਦੀਆਂ।
ਇਹ ਰੁੜ ਜਾਣੀ ਜੇ ਤੁਰੇਂਗਾ।
ਘਟਾ ਕੀ, ਇਹਦੇ ਸਾਰੀ ਰੋੜਨ ਵਾਲੀ ਆ।
ਉਹ ਬਸ ਮਾਮਾ, ਬਸ ਕਰ ਉੱਬੇ। ਮਾਮਾ, ਜੇ ਕਿਸੇ ਨੇ ਗੋਰੇ ਨੇ ਵੇਖ ਲੈਣਾ, ਉਹਨੇ ਕਹਿਣਾ ਇਹਨਾਂ ਨਾ ਰਿਚ ਨਹੀਂ ਲੱਗਣਾ, ਨਾ ਰਹਿਣਾ ਸਹਿਣਾ ਨਹੀਂ ਹੁੰਦਾ।
ਉਹਨਾਂ ਕਹਿਣਾ ਚੰਗੇ ਅਮੀਰ ਲੱਗਦੇ ਆ ਕੋਫੇ ਰੋੜਨ ਦੇ।
ਲਓ ਜੀ, ਵੇਖੋ ਸਾਡਾ ਵਿਕਟੋਰੀਆ ਪਾਰਕ ਬਹੁਤ ਸੋਹਣਾ ਲੱਗਦਾ ਹੋਇਆ ਬਰਫ਼ ਦੇ ਵਿੱਚ।
ਉਹ ਭਾਈ ਨੇ ਨਹੀਂ ਸੈਰ ਕਰਨ ਦੇ ਆ। ਆਪਾਂ ਥੱਲੇ ਕਿੱਦਾਂ ਉਤਰਨਾ ਵਾ?
ਵੀਰ ਜੀ ਨੇ ਥੱਲੇ ਭਾਈ ਰਿੜ ਕੇ ਸੱਟਾਂ ਲਵਾ ਕੇ। ਇੱਥੋਂ ਥੱਲੇ ਕਿੱਦਾਂ ਜਾਣਾ ਵਾ?
ਉਹ ਨਹੀਂ ਨਹੀਂ, ਆਪਾਂ ਡਿੱਗ ਸਕਦੇ ਇੱਥੋਂ ਮਾਮਾ, ਉਹ ਗਲੇਸ਼ੀਅਰ ਬਣਿਆ ਵਾ ਤੇ।
ਦੇਖ ਸਕਦੇ ਆ ਤੇ ਫਿਰ ਗਲੇਸ਼ੀਅਰ ਤੇ ਬਣਿਆ, ਤੇ ਹੁਣ ਜਾਣਾ ਕਿੱਦਾਂ? ਉੱਥੋਂ ਹੀ ਜਾ ਸਕਦੇ ਆਪਾਂ।
ਆ ਜਾ, ਕੋਈ ਰਾਹ ਬਣਿਆ ਹੋਣਾ ਵਾ, ਏਡੀ ਨੀ ਗੱਲ, ਰਾਹ ਤੇ ਹੋਊਗਾ।
ਹੈਂ, ਆ ਵੇਖ ਲਓ ਜੀ, ਬਰਫ਼ ਕਹਿਣ ਨੂੰ ਹੀ ਸੋਹਣੀ ਲੱਗਦੀ ਆ। ਵੇਖੋ, ਕਾਲੀ ਹੋਈ ਪਈ ਆ, ਜੰਗਾਲ ਲੱਗਾ ਪਿਆ ਬਰਫ਼ 'ਚ।
ਧਿਆਨ ਨਾਲ
ਮਾਮਾ, ਡਿੱਗ ਨਾ ਜਾਈਂ। ਓਏ, ਧਿਆਨ ਨਾਲ ਤਿਲਕੀ ਬਾਬਾ, ਧਿਆਨ ਨਾਲ ਪਹਿਲੇ ਪੈ।
ਗੁਰੂਆ, ਜੇ ਡਿੱਗਣਾ ਵੀ ਧਿਆਨ ਨਾਲ ਡਿੱਗੀ, ਮਾੜਾ ਜਿਹਾ ਸੱਟ ਨਾ ਲੱਗੇ।
ਓਏ, ਜੇ ਸਾਰਾ ਸੱਚੀ ਡਿੱਗ ਗਈ ਨਾ ਆਸੇ,
ਉਹ ਓਦਾਂ ਭਾਵੇਂ ਵਲੋਗ ਨਾ ਚੱਲੇ, ਏਦਾਂ ਚੱਲ ਪੈਣਾ ਈ।
ਏਦਾਂ ਚੱਲਣਾ ਹੀ। ਭਾਜੀ ਹੁਣੀ
ਬਾਬਾ, ਮੇਰੇ ਦੋਵੇਂ ਹੱਥ ਬਿਜੀ ਆ, ਮੈਂ ਕੀ ਕਰਾਂ?
ਸਟਰਗਲ ਕਰਦੇ ਹੋਏ। ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲੈ। ਆ ਰਾ ਆ ਰਾ।
ਆ ਪਹੁੰਚ ਗਏ ਫੱਟੇ ਤੇ ਆਖਰ।
ਇੱਥੋਂ ਜ਼ਿਆਦਾ ਸੋਹਣਾ ਵਿਊ ਆਉਂਦਾ ਈ।
ਕਹਿੰਦੇ ਵੀ ਸੋਸ਼ਲਾਈਜ਼ ਕਰਿਆ ਕਰੋ, ਲਾਗੋਂ ਕੋਈ ਗੋਰਾ ਜਾਂ ਕੋਈ ਵੀ ਲੰਘਦਾ ਉਹਨੂੰ ਹਾਏ ਕਿਹਾ ਜਾਂ ਗੁੱਡ ਮਾਰਨਿੰਗ ਜਾਂ
ਪਰ ਜੇ ਉਹ ਸਮਾਈਲ ਕਰੇ ਪਹਿਲੇ ਫੇਰ।
ਹਾਂ।
ਜੇ ਅਗਲਾ ਤੁਹਾਨੂੰ ਬੁਲਾ ਨਹੀਂ ਰਿਹਾ ਤੇ ਤੁਸੀਂ ਅਗਲਾ ਬਣਾ।
ਫਿਰ ਜੇ ਲੱਗ
ਓਏ, ਮੇਰੇ ਬੀਅਰਡ 'ਚ ਹੀ ਲੱਗ ਗਿਆ, ਵੇਖੀ ਮਾੜਾ ਜਿਹਾ ਫੜੀ। ਲੈ, ਤੇਰੇ ਤੇ ਅੱਗੇ ਹੱਥ ਬਿਜੀ ਆ। ਕਹਿੰਦੇ ਕਿ ਜਦੋਂ ਕੋਈ ਲਾਗੋਂ ਤੁਹਾਡੇ ਗੋਰਾ ਗਾਰਾ ਲੰਘਦਾ ਹੋਵੇ, ਗੋਰੀ ਹੈ ਨਾ, ਮੋਸਟਲੀ ਉਹ ਤੁਹਾਡੇ ਵੱਲ ਵੇਖ ਕੇ ਸਮਾਈਲ ਜੀ ਕਰ ਦਿੰਦੇ ਹਨਾ। ਜੇ ਉਹਨਾਂ ਨੇ, ਮੈਂ ਇੱਕ ਚੀਜ਼ ਵੇਖੀ ਆ ਕਿ ਜੇ 5 ਕੁ ਸਕਿੰਟ
ਕਈ ਮੱਥੇ ਵੱਟ ਪਾ ਲੈਂਦੇ ਆ।
ਉਹ ਤੁਹਾਡੇ ਵੱਲ ਵੇਂਹਦੇ ਰਹਿਣ ਨਾ, ਅੱਗੋਂ ਸਮਾਈਲ ਕਰ ਦਿੰਦੇ ਆ ਜਾਂ ਹੈਲੋ ਜਾਂ ਹਾਈ ਕਰ ਦਿੰਦੇ ਆ।
ਕਈ ਨਹੀਂ ਕਰਦੇ।
ਤੇ ਆਪਾਂ ਆਪਣੇ, ਮੈਂ ਇੱਕ ਚੀਜ਼ ਵੇਖੀ ਆ, ਮੈਂ ਆਪਣੀ ਕਮਿਊਨਿਟੀ ਨੂੰ ਮਾੜਾ ਨਹੀਂ ਕਹਿੰਦਾ, ਪਰ ਮੋਸਟਲੀ ਸਾਡੇ ਕੋਲ ਵੀ ਕਦੀ ਕਦੀ ਹੋ ਜਾਂਦਾ, ਜੇ ਆਪਾਂ ਕਿਸੇ ਵੱਲ ਵੇਖਣ ਦੇ ਹੋਈਏ ਨਾ 5 ਕੁ ਮਿੰਟ ਤੇ ਆਪਾਂ ਮੂੰਹ ਪਰੇ ਕਰ ਲੈਂਦੇ ਆ।
ਸਮਾਈਲ ਕਰ
ਤੇ ਮੈਨੂੰ ਲੱਗਦਾ ਕਿ ਇਹ ਚੀਜ਼ ਬੜੀ ਰੂਡ ਆ, ਹਨਾ?
That's bad impression.
ਇਹ ਥੋੜਾ ਬੈਡ ਲੱਗਦਾ, ਅਗਲੇ ਨੇ ਕਹਿਣਾ ਕਿ ਯਾਰ ਸ਼ਾਇਦ ਉਹ ਬੰਦਾ ਸਟੇਅਰ ਕਰਦਾ ਸੀ ਤੇ ਮੈਂ ਜਦੋਂ ਉਹਨੇ ਵੱਲ ਵੇਖਿਆ ਤਾਂ ਉਹ ਪਰੇ ਹੋ ਗਿਆ, ਹਾਂ, ਡਰ ਗਿਆ।
ਮੈਂ ਉਹਨੂੰ ਨੋਟਿਸ ਕਰ ਲਿਆ ਤੇ ਉਹਨੇ ਉਹ ਡਰ ਗਿਆ।
ਹਮੇਸ਼ਾ ਜਦੋਂ ਤੁਹਾਨੂੰ ਇਦਾਂ ਲੱਗਦਾ ਵਾ, ਮੇਕ ਸ਼ੋਰ ਤੁਸੀਂ ਅਗਲੇ ਨੂੰ ਹਾਏ ਜਾਂ ਬਾਏ ਜ਼ਰੂਰ ਕਹੋ।
ਹਾਂ ਵੀ ਸਾਲੇ।
ਹੁਣ ਤੁਹਾਨੂੰ ਅਸੀਂ ਕੁੱਤਾ ਵਿਖਾ ਦਿੰਦੇ ਹਾਂ, ਉਹ ਗੋਰੇ ਲਈ ਜਾਂਦੇ ਮਗਰ। ਇੰਨੀ ਠੰਡ 'ਚ ਵਿਚਾਰੇ ਕੁੱਤੇ ਦੀ ਜਾਨ ਲੈਣੀ ਕੀਤੀ ਇਹਨਾਂ ਨੇ।
ਕੁੱਤੇ ਤੇ ਜਾਤੀ ਬੜੀ, ਉਹਨੂੰ ਕੀ ਠੰਡ ਲੱਗਣ ਡਈ ਹੋਣੀ।
ਉਹ ਕੁੱਤੇ ਭਾਲੂ ਵਰਗੇ ਕੁੱਤੇ ਆਉਣ ਡੇ ਮਗਰ। ਓਏ, ਪਿੱਛੇ ਕੁੱਤਾ ਬੜਾ ਦੱਸ ਸੋਹਣਾ ਹੀ ਆ ਉਹ। ਆ ਵੀਰ ਲੈ ਆਇਆ ਮੈਨੂੰ ਬਾਹਰ। ਮੈਨੂੰ ਤਾਂ ਹੁਣ ਯਾਦ ਆਇਆ ਕਿ ਮੈਂ ਤੇ ਹੁੱਡੀ ਪਾਈ ਆ, ਆਪ ਇਹ ਜੈਕਟ ਪਾਈ ਫਿਰਦਾ ਏਡੀ ਮੋਟੀ।
ਮੈਂ ਜੈਕਟ ਦੇ ਥੱਲੋਂ ਪਾਇਆ ਥੋੜੀ ਕੁਝ।
ਪਰ ਜੈਕਟ ਨਾਲ ਮਾਮਾ ਠੰਡ ਥੋੜੀ ਲੱਗਦੀ ਹੈ।
ਖਲੋਇਆ, ਆਪਾਂ ਕੁੱਤਾ ਵੇਖਣਾ ਉਹਨਾਂ ਦਾ।
ਕੁੱਤਾ, ਕੁੱਤਾ, ਆਓ ਜੀ ਆਓ, ਵੇਖੋ ਕੁੱਤਾ ਆਉਣ ਡਿਆ। ਤੁਹਾਨੂੰ ਵਿਖਾਉਣੇ ਅਸੀਂ, ਟਰਾਈ ਕਰਦੇ ਹਾਂ ਕੁੱਤੇ ਨਾਲ ਗੱਲਬਾਤ ਕਰਨ ਦੀ, ਕੁੱਤੇ ਵਾਲਿਆਂ ਨਾਲ ਗੱਲ, ਸੌਰੀ, ਕੁੱਤੇ ਵਾਲਿਆਂ ਨਾਲ ਗੱਲ,
ਕੁੱਤੇ ਨਾਲ ਥੋੜੀ ਹੈਲੋ ਹਾਏ ਰਾਬਤਾ ਕਰਨ ਦੀ ਕੋਸ਼ਿਸ਼ ਕਰਦੇ, ਜੋ ਸਮਝ ਗਿਆ ਸਾਡੀਆਂ ਗੱਲਾਂ ਤੇ।
ਮਤਲਬ ਕਿ ਕੁੱਤੇ ਵਾਲਿਆਂ ਨਾਲ ਗੱਲ ਕਰਨ ਦੀ ਜੋ। ਚਲੋ ਆਰੋ ਆਰੋ ਪਾਓ, ਨਹੀਂ ਚੱਲੇ।
ਮੈਂ ਕਿਹਾ ਮੈਂ ਖਾ ਕੇ ਸੁੱਟਦਾ ਇੱਥੇ ਬਿਨ ਚ।
ਉਹ ਅੱਛਾ, ਹੁਣੇ ਸੁੱਟ ਦੋ ਕਾਗਜ਼, ਸੁੱਟਣਾ ਸੁੱਟ ਦੋ।
ਨਹੀਂ, ਰਿਸਪੈਕਟ ਦੇਣਾ ਮੈਨੂੰ ਵਲੌਗ ਦੇ ਚੱਕਰ ਚ।
ਰਿਸਪੈਕਟ ਨਾ ਦਈਏ ਫਿਰ ਭਾਜੀ ਵੱਡੇ ਤੁਸੀਂ, ਉਮਰ ਦੱਸਦੀ ਤੁਹਾਡੀ, ਉਮਰ ਦੱਸਦੀ ਤੁਹਾਡੀ।
ਉਹ ਨਹੀਂ ਨਹੀਂ, ਮੈਂ ਛੋਟਾ ਵੀ ਤੇਰੇ ਤੋਂ, ਕੋਈ ਨਹੀਂ, ਇਦਾਂ ਹੀ ਠੀਕ ਹੈ।
ਲਓ ਜੀ,
ਹਾਂ, ਉਹਦੇ ਅੱਗੇ ਅਗਰੈਸਿਵ ਜਿਹਾ ਲੱਗਣ ਡਿਆ।
ਅਗਰੈਸਿਵ ਨਹੀਂ ਲੱਗਣ ਡਿਆ ਉਹਨੂੰ, ਅੱਗੇ ਕੁੱਤੀ ਦੇਖ ਗਈ, ਉਹਦੀ ਸਹੇਲੀ ਲੱਗਦੀ ਮੈਨੂੰ ਪੁਰਾਣੇ ਜ਼ਮਾਨੇ ਦੀ। ਹੈਲੋ। ਤੇ ਤਾਂ ਲੱਗਦਾ ਮੈਨੂੰ ਥੋੜਾ ਜਿਹਾ ਅਪਸੈਟ ਹੋ ਗਿਆ।
ਆ ਪਹਿਲੇ ਹੀ ਹੈਲੋ ਹਾਈ ਕੀਤੀ ਇਹਨਾਂ ਨੇ। ਇੱਧਰ ਵੇ, ਵਿਊ ਕਿੰਨਾ ਵਧੀਆ ਹੋਣ ਡਿਆ।
ਪਹਿਲੇ ਹੀ ਹਵਾ ਕੀਤੀ।
ਸਾਲਿਆ, ਇੱਧਰ ਇੱਧਰ ਵੇ ਵਿਊ ਮੇਰੀ, ਮਾੜਾ ਜਿਹਾ ਬਣਾ ਸ਼ੋਟ ਮੇਰਾ Coffee ਪੀਂਦਿਆਂ ਦਾ।
ਲਓ ਜੀ ਮਾਮਾ, ਮੇਰਾ ਹੱਥ ਜੰਮ ਜਾਣਾ, ਆਪ ਤੂੰ ਜੇਬ ਚ ਪਾਏ ਹੱਥ।
ਵਾਹ ਜੀ ਵਾਹ।
ਵਾਹ ਜੀ ਵਾਹ।
ਲਿਆ ਤੇਰੇ ਵੀ ਬਣਾ ਦਿੰਦਾ ਵਾ। ਇੱਧਰ ਗਾੜੀ ਹੋ ਜਾ ਤੂੰ ਵੀ ਮਾੜਾ ਜਿਹਾ।
ਵੇਖ ਵੇਖ ਕੁਦਰਤ ਦਾ ਨਜ਼ਾਰਾ। ਵਾਹ, ਕਿੱਡਾ ਸੋਹਣਾ ਹੋਣ ਡਿਆ ਇਹਦੇ ਚ।
ਮੈਂ ਹੋਣਾ ਸੋਹਣਾ ਕਿ ਨਹੀਂ?
ਤੂੰ ਤੇ ਖੈਰ ਚਲੋ ਰੱਬ ਨੇ ਜਿੱਦਾਂ ਦਾ ਬਣਾਇਆ, ਉਹ ਪਾਣੀ ਤੋਂ ਸੋਹਣਾ ਨਹੀਂ ਬਣਾਇਆ ਤੈਨੂੰ, ਪਰ ਪਾਣੀ ਜ਼ਿਆਦਾ ਸੋਹਣਾ ਲੱਗਣ ਡਿਆ। ਗੁੱਡ ਰਹਿ ਗਏ ਕਿ ਬੜਾ ਅੱਜ ਸਮਾਪਤੀ ਕਰੀਏ ਵਲੌਗ ਦੀ ਕਿ ਥੋੜਾ ਜਿਹਾ ਹੋਰ ਵਿਖਾ ਦਈਏ?
ਕਰਦੇ ਆ ਸਮਾਪਤੀ। ਆਪਾਂ ਵੇਖ ਲਈ ਆ ਜਿੱਥੇ ਆਏ ਹਾਂ, ਵਿਕਟੋਰੀਆ ਪਾਰਕ।
ਹਾਂ।
ਬੜੀ ਮਸ਼ਹੂਰ ਹੈ ਇੱਥੇ ਆ ਪ੍ਰੋਵਿੰਸ ਦੇ ਵਿੱਚ। ਇੱਥੇ ਕਹਿੰਦੇ ਕਿ ਪੁਰਾਣੇ ਸਮੇਂ ਤੇ ਜਦੋਂ ਦੂਜੇ ਪ੍ਰੋਵਿੰਸ ਦੇ ਵਿੱਚੋਂ, ਦੂਜੀ ਸਟੇਟ ਦੇ ਵਿੱਚੋਂ ਲੋਕ ਆਉਂਦੇ ਸੀ ਸ਼ਿਪਾਂ ਤੇ।
ਉਹ ਚੀਜ਼ ਤੇ ਵਿਖਾਈ ਨਹੀਂ ਆਪਾਂ, ਉਹ ਦੂਰਬੀਨਾਂ ਲੱਗੀਆਂ ਜਿਹੜੀਆਂ।
ਤੇ ਹਾਂ, ਪਰ ਉਹ ਠੰਡ ਜੀ ਵਾਲੀ ਫੇਰ ਤੁਹਾਨੂੰ ਕਦੇ ਉਹ ਚੀਜ਼ ਵਿਖਾਵਾਂਗੇ। ਉੱਥੇ ਇਦਾਂ ਵਾ ਕਿ ਲਾਈਕ ਉੱਥੇ ਬੜਾ ਵਧੀਆ ਇਹਨਾਂ ਦਾ ਬਣਿਆ ਵਾ ਇੱਕ, ਕੀ ਕਹਿ ਸਕਦੇ ਉਹਨੂੰ ਯਾਰ?
ਐਂਟਰੈਂਸ ਹੀ ਕਹਿ ਲਾ ਬਣੀ ਪਾਣੀ ਥਾਣੀ।
ਹਾਂ, ਐਂਟਰੈਂਸ ਜੀ ਬਣੀ ਆ ਪਾਣੀ ਥਾਣੀ ਤੇ ਉਹਦੀ ਵੱਡਾ ਬਹੁਤ ਤਗੜੀ ਦੂਰਬੀਨ ਜੀ ਲੱਗੀ, ਬੜੀ ਦੂਰ ਤੱਕ ਮਾਰਿਆ ਉਹਦੀ।
ਜਿੱਥੋਂ ਵੇਖ ਲੈਂਦੇ ਵੀ ਆਪਣੇ ਵੈਰੀ ਆਉਣ ਡੇ ਜਾਂ ਜੋ ਬਾਹਰਲਾ ਕੋਈ ਬੰਦਾ।
ਹਾਂ, ਬਾਹਰਲਾ ਬੰਦਾ ਆਉਂਦਾ। ਤੋਪਾਂ ਵੀ ਲੱਗੀਆਂ ਉੱਥੇ ਕਿ ਹਮਲਾ ਕਰਨ ਵਾਸਤੇ ਰਾਈਟ ਅਵੇ। ਉੱਥੇ ਇਹਨਾਂ ਦੇ ਸੋਲਜਰਸ ਰਹਿੰਦੇ ਸੀ ਹਮੇਸ਼ਾ। ਬਹੁਤ ਅੱਜ ਤੋਂ ਮੈਂ 100 ਸਾਲ ਪੁਰਾਣੀ ਗੱਲ ਹੋਣੀ ਆ।
ਵੀ ਹਾਂ, ਵੀ ਮਤਲਬ ਆਈਲੈਂਡ 'ਚ ਕੋਈ ਓਪਰਾ ਬੰਦਾ ਵੜਦਾ ਸੀ ਤੇ ਉਹ ਵੇਖ ਲੈਂਦੇ ਸੀ ਦੂਰਬੀਨ ਥਾਣੀ।
ਹਾਂਜੀ, ਦੂਰੋਂ ਵੇਖ ਲੈਂਦੇ ਸੀ।
ਤੇ ਦੂਰਬੀਨਾਂ ਅਜੇ ਵੀ ਉੱਥੇ ਉਦਾਂ ਹੀ ਲੱਗੀਆਂ।
ਉਦਾਂ ਹੀ ਲੱਗੀਆਂ। ਇਤਿਹਾਸ ਜਾ ਕੇ ਇਹਦੇ ਲਾਈਕ ਆ ਬਰਫ਼ ਬੁਰਫ ਪਿਘਲਦੀ ਹੈ, ਥੋੜਾ ਮੌਸਮ ਸੋਹਣਾ ਹੁੰਦਾ ਫੇਰ ਵਿਖਾਵਾਂਗੇ, ਕਿਉਂਕਿ ਉੱਥੇ ਉਹਨਾਂ ਨੇ ਸਾਫ਼ ਨਹੀਂ ਕੀਤੀ ਸਨੋ, ਉਧਰ ਬਰਫ਼ ਪਈ ਆ ਸਾਰੀ ਹੱਲੇ।
ਹੂੰ
ਤੇ ਯਾਰ ਮੈਂ ਇੱਕ ਗੱਲ ਨੋਟਿਸ ਕੀਤੀ ਹੈ ਵੈਸੇ, ਜਿੱਥੇ ਆਪਾਂ ਇੱਕ ਆਈਲੈਂਡ ਤੇ ਰਹਿੰਦੇ ਆ, ਪਹਿਲੇ ਅਸੀਂ ਰਹਿੰਦੇ ਹੁੰਦੇ ਸੀ ਟੋਰਾਂਟੋ Brampton ਸਾਈਡ ਤੇ ਆਪਾਂ, ਪਰ ਇੱਧਰ ਮੈਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ ਬੜੀ ਪੀਸ ਤੇ ਰਿਲੈਕਸਿੰਗ ਪਲੇਸ ਹੈਗੀ ਆ।
ਹੂੰ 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 ਹੂੰ
ਮਤਲਬ ਕਿ ਕੋਈ ਕ੍ਰਾਈਮ ਨਹੀਂ ਹੈਗਾ, ਜਿੱਦਾਂ ਲਾ ਲੈਂਦੇ ਆਪਾਂ Brampton
ਮੇਨ ਇਹ ਆ ਵੀ ਜੇ ਪੂਰੇ Canada 'ਚੋਂ ਵੇਖੀਏ ਤੇ ਇਹ ਆਈਲੈਂਡ ਹੈ, ਜਿੱਦਾਂ ਹੋਰ ਵੀ ਮੇਰੇ ਹਿਸਾਬ ਨਾਲ ਇੱਕ ਦੋ ਆਈਲੈਂਡ ਹੈਗੇ ਇਹਨਾਂ ਕੋ, ਆਈਲੈਂਡ ਦੇ ਉੱਤੇ ਕ੍ਰਾਈਮ ਨਹੀਂ ਹੁੰਦਾ।
ਬਹੁਤ ਜ਼ਿਆਦਾ ਘੱਟ ਹੁੰਦਾ ਖਾਸ।
ਕਿਉਂ ਵੀ ਉਹਦੇ ਰੀਜ਼ਨ ਹੁੰਦੇ ਆ ਆਈਲੈਂਡ ਤੇ ਕ੍ਰਾਈਮ ਘੱਟ ਹੁੰਦੇ, ਬੰਦਾ ਕ੍ਰਿਮੀਨਲ ਜਾਊਗਾ ਕਿੱਥੇ ਕ੍ਰਾਈਮ ਕਰਕੇ?
ਬਿਲਕੁਲ, ਕਿਉਂਕਿ ਇਹ ਬੜਾ ਸੈਪਰੇਟ ਹੋ ਜਾਂਦਾ ਸਾਰੀ ਲੈਂਡ ਨਾਲੋਂ। ਹੁਣ ਜਿੱਦਾਂ ਇਹ ਸਾਡਾ ਇੱਕ ਟਾਪੂ ਆ ਤੇ ਇਹ ਟਾਪੂ ਨੂੰ ਬਸ ਇੱਥੋਂ ਬਾਹਰ ਨਿਕਲਣ ਵਾਸਤੇ ਤੇ ਅੰਦਰ ਆਉਣ ਵਾਸਤੇ ਇੱਕੋ ਪੁਲ ਆ, 14 ਕਿਲੋਮੀਟਰ ਪੁਲ ਆ ਉਹ।
ਹਾਂ,
ਤੇ ਉਹ ਪੁਲ ਦੇ ਵਿੱਚ ਵੀ ਤੁਸੀਂ ਬਾਹਰ ਅੰਦਰ ਆਉਣ ਵਾਸਤੇ ਤੁਹਾਡੀ ਪੂਰੀ ਰਿਕਾਰਡਿੰਗ ਹੁੰਦੀ ਆ A to Z।
Sorry photo ਖਿੱਚੀ ਜਾਂਦੀ ਜਦੋਂ ਤੁਸੀਂ ਆਈਲੈਂਡ ਐਂਟਰ ਕਰਦੇ ਜੇ। ਮੰਨ ਲਓ ਜੇ ਕਿਸੇ ਬੰਦੇ ਨੇ ਕ੍ਰਾਈਮ ਕਰ ਵੀ ਦਿੱਤਾ, ਕੋਈ ਚੋਰੀ ਦੀ ਚੀਜ਼ ਲੈ ਗਿਆ, ਉਹ ਬਾਹਰ ਹੀ ਨਹੀਂ ਜਾ ਸਕਦਾ ਆਈਲੈਂਡ 'ਚ। ਉਹਨਾਂ ਨੇ ਜਸਟ ਪੁਲ ਬੰਦ ਕਰਨਾ, that's it, ਗੇਮ ਫਿਨਿਸ਼.
bus. ਤੇ ਆਈਲੈਂਡ ਤੇ ਤੁਸੀਂ ਉਦਾਂ ਨਹੀਂ ਕਦੇ ਭੱਜ ਸਕਦੇ, ਹਰੇਕ ਜਗ੍ਹਾ ਤੇ ਇੱਥੇ ਕੈਮਰੇ ਆ, ਜਦ ਕਿ ਇੱਥੇ ਇੰਨੀ ਪੁਲਿਸ ਵੀ ਨਹੀਂ ਹੈਗੀ, ਬਹੁਤ ਰੇਅਰ ਦਿਖਦੀ ਹੈ ਪੁਲਿਸ ਦੀ ਗੱਡੀ, ਬਹੁਤ ਘੱਟ ਪੁਲਿਸ ਆ, ਪਰ ਪੁਲਿਸ ਦੇ ਕੈਮਰੇ ਜ਼ਰੂਰ ਹੈਗੇ ਹਰੇਕ ਇੰਟਰਸੈਕਸ਼ਨ ਤੇ।
ਪੁਲਿਸ ਤੇ ਹੈ ਹੀ ਨਹੀਂ ਇੱਥੇ।
ਤੇ ਕ੍ਰਾਈਮ ਬਹੁਤ ਘੱਟ ਹੈ ਇੱਥੇ, ਇਸ ਕਰਕੇ ਬਹੁਤ ਵਧੀਆ ਪ੍ਰੋਵਿੰਸ ਲੱਗਦੀ ਹੈ। ਜਿੱਦਾਂ ਹੁਣ ਆਪਾਂ ਗੱਲ ਸੁਣ ਲਈ ਦੀ ਬ్రో, Brampton ਰੋਜ਼ ਦੂਜੇ ਕੁ ਦਿਨ, ਦੂਜੇ ਦਿਨ ਕੀ, ਰੋਜ਼ ਹੀ ਬਹੁਤ ਜ਼ਿਆਦਾ ਮੈਨੂੰ ਲੱਗਦਾ ਗੱਡੀਆਂ ਡਰਾਈਵੇ ਤੋਂ ਹੀ ਚੋਰੀ ਹੋ ਜਾਂਦੀਆਂ।
ਇੱਥੇ ਕੋਈ ਖਬਰ ਨਹੀਂ ਆਈ।
ਡਰਾਈਵੇ ਦੇ ਗਰਾਜ ਦੇ ਅੰਦਰ ਲੱਗੀਆਂ ਗੱਡੀਆਂ ਵੀ ਚੋਰੀ ਕਰ ਲਈਆਂ ਲੋਕਾਂ ਨੇ। ਟੈਸਲਾ ਤੱਕ ਇੰਨੀ ਸਿਕਿਉਰਿਟੀ ਹਾਈ ਦਿੰਦੇ ਆ ਗੱਡੀਆਂ ਵਾਲੀਆਂ ਦੀ, ਫਿਰ ਵੀ ਚੋਰੀ ਹੋ ਜਾਂਦੀਆਂ। ਇੱਥੇ ਕਿਤੇ ਨਹੀਂ ਸੁਣਿਆ। ਕਈ ਵਾਰੀ ਤੇ ਇੱਦਾਂ ਹੀ ਗੱਡੀ ਦੀ ਚਾਬੀ ਵਿੱਚ, ਹੁਣ ਅਸੀਂ ਗਏ ਹਾਂ ਬਾਹਰ ਉੱਥੇ ਘੁੰਮਣੇ ਹਾਂ, ਚਾਬੀ ਵਿੱਚੇ ਪਈ ਸੀ ਤੇ ਕਿਹਨੇ ਹੱਥ ਲਾਉਣਾ ਇੱਥੇ?
ਹਾਂ, ਚਾਬੀ ਵਿੱਚੇ ਪਈ ਗੱਡੀ ਦੀ, ਪਤਾ ਹੀ ਨਹੀਂ।
ਸ਼ੀਸ਼ੇ ਵੀ ਲੋਕਾਂ ਦੇ ਥੱਲੇ ਹੁੰਦੇ ਗੱਡੀਆਂ ਦੇ, ਕੋਈ ਹੱਥ ਨਹੀਂ ਪਾਉਂਦਾ, ਇਦਾਂ ਕੁਝ ਹੈ ਹੀ ਨਹੀਂ। ਮਤਲਬ ਕਿ ਲੋਕ ਵੀ ਬੜੇ ਵੈਲਕਮਿੰਗ ਇੱਥੇ। ਮੈਂ ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਓਵਰਆਲ ਪ੍ਰੋਵਿੰਸ ਬਹੁਤ ਵਧੀਆ ਵਾ, ਬੜੀ ਜ਼ਿਆਦਾ ਰਿਲੈਕਸਿੰਗ ਜੀ ਤੇ ਪੀਸ ਆ।
ਬਹੁਤ ਸੇਫ ਆ।
ਜੇ ਤੁਸੀਂ ਕੰਪੇਅਰ ਕਰੀਏ ਆਪਾਂ ਵੱਡੇ ਸ਼ਹਿਰਾਂ ਨਾਲ, ਟੋਰਾਂਟੋ ਵਰਗਿਆਂ ਨਾਲ, ਉਹਨਾਂ ਤੋਂ ਤਾਂ
ਮਤਲਬ ਜਿੱਦਾਂ ਆਪਾਂ ਟੋਰਾਂਟੋ ਰਾਤ ਬਰਾਤੇ ਵੀਕਐਂਡ ਤੇ ਕਿਤੇ ਆਪਾਂ ਜਾਂਦੇ ਆ, ਸਾਨੂੰ ਡਰ ਰਹਿੰਦਾ, ਡਰੱਗੀਆਂ ਦਾ ਹੀ ਬੜਾ ਡਰ ਆ ਉੱਥੇ। ਕੋਈ ਨਹੀਂ ਪਤਾ ਕਿਹੜੇ ਡਰੱਗੀ ਨੇ ਤੁਹਾਡੇ ਕਿਰਚ ਕੱਢ ਕੇ ਵਿਖਾ ਦੇਣੀ ਆ ਵੀ ਹਾਂ ਵੀ ਇੱਥੇ ਤੁਸੀਂ ਰਾਤ ਬਰਾਤੇ ਵੀ ਉਹੋ ਜਿਹਾ ਡਰ ਨਹੀਂ ਹੈਗਾ।
ਤੇ ਮਾਰ ਦੇਣੀ।
ਇਹ ਨਹੀਂ ਵੀ ਡਰ ਨਹੀਂ ਹੈਗਾ, ਹੋਊਗਾ ਮਨਾਂ 'ਚ ਤੇ ਰਹਿੰਦਾ ਹੀ ਆ ਡਰ, ਬਟ ਉਦਾਂ ਇੱਥੇ ਕਦੀ ਇਹੋ ਜਿਹੀ ਹਾਂ
ਬਿਲਕੁਲ, ਬਹੁਤ ਜ਼ਿਆਦਾ ਸੇਫ ਆ। ਮਤਲਬ ਕਿ ਤੁਸੀਂ ਐਟ ਮਿਡ ਨਾਈਟ ਵਾਕ ਕਰ ਸਕਦੇ ਫ੍ਰੀਲੀ ਬਿਨਾਂ ਕਿਸੇ ਟੈਨਸ਼ਨ ਤੋਂ ਕਿ ਤੁਹਾਨੂੰ ਹੈਗੇ ਆ ਪਰ ਬਹੁਤ ਘੱਟ ਆ।
ਡਰੱਗੀ ਡਰੂਗੀ ਵੀ ਇੱਥੇ ਨਹੀਂ ਹੈਗੀ ਮੇਰੇ ਹਿਸਾਬ ਨਾਲ, ਘੱਟ ਘੱਟ ਆ।
ਮਤਲਬ ਕਿ ਉਹ ਵੀ ਇੰਨਾ ਕੋਈ ਹਾਰਮਫੁਲ ਨਹੀਂ ਹੈਗੇ ਜਿੱਦਾਂ ਕਿ
ਉਹ ਵੀ ਉਹ ਇੱਥੋਂ ਦੇ ਇੰਨੀ ਹੱਦ ਤੱਕ ਨਹੀਂ ਜਾਂਦੇ ਵੀ ਉਹ ਤੁਹਾਨੂੰ ਮਾਰਨ ਜਾਂ ਕਿੱਦਾਂ ਕਰਨ।
ਹਾਂ
ਡਰ ਹੈਗਾ ਉਹਨਾਂ ਨੂੰ ਵੀ, ਵੀ ਨਹੀਂ ਕ੍ਰਾਈਮ ਨਹੀਂ ਕਰਨਾ ਆਪਾਂ।
ਕਿ ਬਿਲਕੁਲ ਬਿਲਕੁਲ। ਤੇ ਜਿੱਦਾਂ ਹੁਣ ਵੇਖਿਆ ਜਾਵੇ, ਜਿੱਦਾਂ as a compare to Toronto ਤੋਂ 10 ਸਾਲ ਕਹਿੰਦੇ ਆ ਕਿ ਮਗਰ ਆ।
ਤੇ
ਇੱਕ ਵਾਰੀ ਮੈਨੂੰ ਏਦਾਂ ਗੋਰਾ ਦੱਸਦਾ ਸੀ, ਕਹਿੰਦਾ ਕਿ ਉਹਨਾਂ ਤੋਂ 10 ਸਾਲ ਮਗਰ ਆ ਟੋਰਾਂਟੋ ਵਰਗੇ ਸ਼ਹਿਰਾਂ ਤੋਂ, ਪਰ ਕਹਿੰਦੇ ਅਸੀਂ ਅੱਗੇ ਜਾਣਾ ਵੀ ਨਹੀਂ ਚਾਹੁੰਦੇ, ਸਾਨੂੰ ਬਹੁਤ ਵਧੀਆ ਲੱਗਦਾ ਵਾ the way we are here, ਲੇਕਿਨ ਸਾਨੂੰ ਆਲਰੇਡੀ ਬਹੁਤ ਵਧੀਆ ਲੱਗਦਾ।
ਹਾਂ, 10 ਤੋਂ ਵੀ ਜ਼ਿਆਦਾ ਹੀ ਮਗਰ ਹੋਣੇ ਆ। ਆਪਾਂ ਇੱਧਰ ਮੁੜਨਾ ਕਿ ਸਿੱਧਾ ਜਾਣਾ?
ਜਿੱਧਰ ਮਰਜ਼ੀ ਜਾਣ ਦੋ। ਵੈਸੇ ਇੱਧਰ ਨੂੰ ਮੁੜਨਾ ਸੀ ਆਪਾਂ, ਭਾਵੇਂ ਇਹਨੂੰ ਮੋੜ ਲਓ।
ਮੁੜ ਸਕਦੇ ਆਪਾਂ ਹੁਣ ਵੀ, ਮਗਰ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ ਮਗਰ।
ਹੈਗਾ ਮਗਰ ਕੋਈ? ਇੱਧਰ ਨੂੰ ਕਰ ਲਓ, ਕੋਈ ਨਹੀਂ। ਤੇ ਕਹਿਣ ਦਾ ਮਤਲਬ ਇਹ ਹੈ ਕਿ ਓਵਰਆਲ ਵਧੀਆ ਪ੍ਰੋਵਿੰਸ ਆ, ਆਪਾਂ ਲੋਕ ਇੰਜੋਏ ਕਰਦੇ ਆ ਇੱਥੇ, ਚਲੋ ਸਹੀ ਆ। ਲਓ ਜੀ, ਸਤਿ ਸ੍ਰੀ ਅਕਾਲ ਫਿਰ ਸਾਰਿਆਂ ਨੂੰ। ਅੱਜ ਦੇ ਵਾਸਤੇ ਇੰਨਾ ਹੀ
ਯਾ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਤੇ।